ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜੋ ਕਿ ਪਿਛਲੇ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਵਾਪਰਿਆ। ਇੱਕ ਕਾਂਡ ਜਿਸ ਦੇ ਵਿੱਚ ਦਿੱਲੀ ਦੇ ਇੱਕ ਸਕੂਲ ਦੇ ਵਿੱਚ 6ਵੀਂ ਜਮਾਤ ਦੇ ਇੱਕ ਬੱਚੇ ਦਾ ਕਤਲ ਹੋ ਜਾਂਦਾ ਹੈ। ਇਹ ਕਤਲ ਪਹਿਲਾਂ ਤਾਂ ਇੱਕ ਨੈਚੁਰਲ ਡੈਥ ਲੱਗ ਰਹੀ ਸੀ, ਪਰ ਫਿਰ ਜਦੋਂ ਇਹਦਾ ਖੁਲਾਸਾ ਹੋਇਆ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ, ਕਿਉਂਕਿ ਇਸ ਕੇਸ ਦੇ ਵਿੱਚ ਜੋ ਕਾਤਲ ਸਾਹਮਣੇ ਆਉਂਦਾ ਤੇ ਕਤਲ ਦੀ ਵਜ੍ਹਾ ਜੋ ਸਾਹਮਣੇ ਆਉਂਦੀ ਹੈ, ਉਹ ਕੋਈ ਮੰਨਣ ਲਈ ਤਿਆਰ ਨਹੀਂ ਸੀ। ਫਿਰ ਇੱਕ CCTV footage ਸੀ ਜੋ ਲੋਕਾਂ ਦੇ ਸਾਹਮਣੇ ਆਈ। ਕੀ ਉਸ ਦੇ ਵਿੱਚ ਪਤਾ ਲੱਗਿਆ, ਕਿਸ ਨੇ ਕਤਲ ਕੀਤਾ, ਕਿਉਂ ਕੀਤਾ, ਇਹ ਸਾਰੀ ਗੱਲਬਾਤ ਆਪਾਂ ਅੱਜ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਐਂਡ ਦੇ ਉੱਤੇ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਦਬਾਉਣਾ ਨਾ ਭੁੱਲਿਓ, ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਘਟਨਾ ਹੈ ਜੀ ਦਿੱਲੀ ਦੀ। ਦਿੱਲੀ ਦੇ ਵਿੱਚ ਇੱਕ ਵਸੰਤ ਵਿਹਾਰ ਨਾਮ ਦਾ ਪੁਲਿਸ ਸਟੇਸ਼ਨ ਹੈ। ਉਸ ਪੁਲਿਸ ਸਟੇਸ਼ਨ ਦੇ ਅੰਡਰ ਆਉਂਦਾ ਇੱਕ ਸਕੂਲ ਜਿਸ ਦਾ ਨਾਮ ਆ ਚਿਨਮਿਆ ਵਿਦਿਆਲਿਆ। ਉਸ ਚਿਨਮਿਆ ਵਿਦਿਆਲਿਆ ਦੇ ਵਿੱਚੋਂ ਪਿਛਲੀ 3 ਦਸੰਬਰ 2024 ਨੂੰ ਇੱਕ ਫੋਨ ਕਾਲ ਜਾਂਦੀ ਹੈ ਜੋ ਕਿ ਸਕੂਲ ਦੇ ਵਿੱਚ ਪੜ੍ਹਨ ਵਾਲੇ ਇੱਕ ਵਿਦਿਆਰਥੀ ਦੇ ਪੇਰੈਂਟਸ ਨੂੰ ਜਾਂਦੀ ਹੈ। ਉਹ ਜਿਹੜਾ ਫੋਨ ਹੁੰਦਾ ਇੱਕ ਸਕੂਲ ਦਾ ਅਧਿਕਾਰੀ ਕਰਦਾ। ਫੋਨ ਕਰਕੇ ਉਹ ਪੁੱਛਦਾ ਸਾਹਮਣੇ ਤੋਂ ਕਿ ਤੁਸੀਂ ਸਾਗਰ ਗੱਲ ਕਰ ਰਹੇ ਹੋ? ਤਾਂ ਫਿਰ ਅੱਗੋਂ ਜਵਾਬ ਆਉਂਦਾ ਕਿ ਹਾਂ, ਮੈਂ ਸਾਗਰ ਗੱਲ ਕਰ ਰਿਹਾ। ਫਿਰ ਅੱਗੋਂ ਜਿਹੜਾ ਸਕੂਲ ਦਾ ਅਧਿਕਾਰੀ ਹੁੰਦਾ ਉਹ ਸਵਾਲ ਕਰਦਾ ਕਿ ਤੁਹਾਡਾ ਬੇਟਾ ਪ੍ਰਿੰਸ ਚਿਨਮਿਆ ਸਕੂਲ ਦੇ ਵਿੱਚ ਪੜ੍ਹ ਰਿਹਾ? ਤਾਂ ਅੱਗੋਂ ਜਵਾਬ ਫਿਰ ਹਾਂ ਦੇ ਵਿੱਚ ਆਉਂਦਾ। ਤਾਂ ਫਿਰ ਅੱਗੋਂ ਇੱਕ ਸਵਾਲ ਹੋਰ ਕਰਦਾ ਜੋ ਸਕੂਲ ਦਾ ਅਧਿਕਾਰੀ ਹੁੰਦਾ, ਉਹ ਪੁੱਛਦਾ ਕਿ ਤੁਸੀਂ ਪਲੰਬਰ ਦਾ ਕੰਮ ਕਰਦੇ ਹੋ? ਤਾਂ ਫਿਰ ਅੱਗੋਂ ਜਵਾਬ ਫਿਰ ਹਾਂ ਦੇ ਵਿੱਚ ਆਉਂਦਾ। ਜਦੋਂ ਇਹ ਸਾਰੀ ਗੱਲਬਾਤ ਦੀ ਪੁਸ਼ਟੀ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਸਕੂਲ ਦਾ ਅਧਿਕਾਰੀ ਹੈ ਉਹ ਸਾਗਰ ਨੂੰ ਦੱਸਦਾ ਕਿ ਤੁਹਾਡਾ ਜਿਹੜਾ ਬੇਟਾ ਪ੍ਰਿੰਸ ਹੈ ਉਹ ਇੱਕ ਹਸਪੀਟਲ ਦੇ ਵਿੱਚ ਭਰਤੀ ਹੈ, ਉਹ ਫੋਰਟਿਸ ਹਸਪੀਟਲ ਦੇ ਵਿੱਚ ਹੈ, ਤੁਸੀਂ ਜਿੰਨਾ ਛੇਤੀ ਹੋ ਸਕੇ ਉਸ ਹਸਪੀਟਲ ਦੇ ਵਿੱਚ ਪਹੁੰਚੋ। ਤਾਂ ਫਿਰ ਜਦੋਂ ਇਹ ਗੱਲ ਸਾਗਰ ਸੁਣਦਾ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਨਾਲ ਦੀ ਨਾਲ ਆਪਣੀ ਘਰਵਾਲੀ ਨੂੰ ਫੋਨ ਕਰਦਾ, ਜਾਣੀ ਕਿ ਪ੍ਰਿੰਸ ਦੀ ਮਾਂ ਨੂੰ ਫੋਨ ਕਰਦਾ, ਉਸ ਨੂੰ ਸਾਰੀ ਗੱਲਬਾਤ ਦੱਸਦਾ ਤੇ ਉਹਨੂੰ ਛੇਤੀ ਜਿਹੜਾ ਫੋਰਟਿਸ ਹਸਪੀਟਲ ਉਹਦੇ ਨਾਲ ਜਾਣ ਦੇ ਲਈ ਕਹਿੰਦਾ। ਤਾਂ ਫਿਰ ਉਹ ਦੋਨੋਂ ਮਾਂ-ਬਾਪ ਛੇਤੀ ਤੋਂ ਛੇਤੀ ਜਿੰਨੀ ਜਲਦੀ ਹੋ ਸਕਦਾ ਸੀ ਉਹ ਫੋਰਟਿਸ ਹਸਪੀਟਲ ਪਹੁੰਚਦੇ ਆ। ਜਦੋਂ ਹਸਪੀਟਲ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਸਾਹਮਣੇ ਕੀ ਦੇਖਦੇ ਆ ਕਿ ਉਹਨਾਂ ਦਾ ਬੇਟਾ ਇੱਕ ਬੈੱਡ ਦੇ ਉੱਤੇ ਪਿਆ, ਜੋ ਕਿ ਬਿਲਕੁਲ ਹੀ ਸਿੱਧਾ ਪਿਆ, ਬਿਨਾਂ ਸੁੱਧ ਬੁੱਧ ਤੋਂ, ਜਿਵੇਂ ਉਹ ਬੇਹੋਸ਼ ਹੁੰਦਾ। ਤਾਂ ਫਿਰ ਜਦੋਂ ਡਾਕਟਰਸ ਦੇ ਨਾਲ ਗੱਲ ਕਰਦੇ ਆ ਤੇ ਸਕੂਲ ਦੇ ਅਧਿਕਾਰੀ ਜੋ ਉੱਥੇ ਮੌਜੂਦ ਹੁੰਦੇ ਆ ਉਹਨਾਂ ਨਾਲ ਗੱਲ ਕਰਦੇ ਆ, ਤਾਂ ਸਾਹਮਣੇ ਤੋਂ ਉਹ ਦੱਸਦੇ ਆ ਕਿ ਜਿਹੜਾ ਤੁਹਾਡਾ ਬੇਟਾ ਉਹਦੀ ਮੌਤ ਹੋ ਚੁੱਕੀ ਹੈ।
ਜਦੋਂ ਇਹ ਗੱਲ ਪੇਰੈਂਟਸ ਸੁਣਦੇ ਆ ਤਾਂ ਫਿਰ ਉਹ ਯਕੀਨ ਵੀ ਨਹੀਂ ਕਰਦੇ ਇਸ ਗੱਲ ਤੇ, ਕਿਉਂਕਿ ਉਸਦਾ ਜਿਹੜਾ ਫਾਦਰ ਸੀ ਪ੍ਰਿੰਸ ਦਾ, ਸਾਗਰ, ਉਹਨੂੰ ਸਵੇਰੇ ਸਕੂਲ ਛੱਡ ਕੇ ਗਿਆ ਸੀ। ਉਹਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰਾ ਸਹੀ ਸਲਾਮਤ ਬੱਚਾ ਉਹ ਮਰ ਕਿਵੇਂ ਸਕਦਾ। ਉਹਨੂੰ ਮੈਂ ਸਵੇਰੇ ਸਕੂਲ ਛੱਡ ਕੇ ਗਿਆ ਤੇ ਉਹ ਹੁਣ ਮੌਤ ਦੀ ਖਬਰ ਮੈਨੂੰ ਮਿਲ ਰਹੀ ਹੈ। ਤੇ ਉਸਦੀ ਜਿਹੜੀ ਮਾਂ ਸੀ ਉਹ ਬਾਰ-ਬਾਰ ਆਪਣੇ ਬੇਟੇ ਦੇ ਪੂਰੇ ਸਰੀਰ ਨੂੰ ਚੈੱਕ ਕਰ ਰਹੀ ਸੀ ਕਿ ਕਿਤੇ ਇਸ ਦੀ ਕਿਸੇ ਨਾਲ ਲੜਾਈ ਨਾ ਹੋਈ ਹੋਵੇ ਜਾਂ ਫਿਰ ਇਹ ਡਿੱਗ ਨਾ ਗਿਆ ਹੋਵੇ ਖੇਡਦਾ ਖੇਡਦਾ, ਜਿਸ ਦੇ ਕਾਰਨ ਇਹਦੇ ਸੱਟ ਵਗੈਰਾ ਲਾ ਕੇ ਇਹਦੀ ਮੌਤ ਹੋਈ ਹੋਵੇ, ਪਰ ਉਹਨੂੰ ਉਹਦੇ ਸਰੀਰ ਦੇ ਉੱਤੇ ਕੋਈ ਵੀ ਨਿਸ਼ਾਨ ਨਹੀਂ ਮਿਲਦਾ। ਫਿਰ ਜਿਹੜੇ ਹੁਣ ਅਧਿਕਾਰੀ ਸੀਗੇ ਸਕੂਲ ਦੇ, ਉਹ ਉਹਦੇ ਮਾਂ-ਬਾਪ ਨੂੰ ਦੱਸਦੇ ਆ ਕਿ ਤੁਹਾਡੇ ਬੇਟੇ ਦੀ ਅਚਾਨਕ ਜਿਹੜੀ ਤਬੀਅਤ ਖਰਾਬ ਹੋਈ, ਉਹਦੀ ਸਿਹਤ ਵਿਗੜੀ ਤੇ ਅਸੀਂ ਨਾਲ ਦੀ ਨਾਲ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ, ਇੱਕ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਗਏ, ਪਰ ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਤੁਸੀਂ ਇਹਨੂੰ ਜਿਹੜਾ ਕਿਸੇ ਹੋਰ ਹਸਪੀਟਲ ਦੇ ਵਿੱਚ ਵੱਡੇ 'ਚ ਲੈ ਕੇ ਜਾਓ। ਅਸੀਂ ਫੋਰਟਿਸ 'ਚ ਲੈ ਕੇ ਆਏ ਤਾਂ ਇੱਥੇ ਡਾਕਟਰਾਂ ਨੇ ਸਾਡੇ ਆਉਣ ਤੇ ਸਾਨੂੰ ਇਹ ਦੱਸਿਆ ਕਿ ਜਿਹੜਾ ਤੁਸੀਂ ਬੱਚਾ ਲੈ ਕੇ ਆਏ ਹੋ ਇਹ ਤਾਂ ਪਹਿਲਾਂ ਹੀ ਮਰ ਚੁੱਕਿਆ ਏ। ਜਦੋਂ ਇਹ ਸਾਰੀ ਗੱਲਬਾਤ ਪੇਰੈਂਟਸ ਸੁਣਦੇ ਆ, ਉਹਨਾਂ ਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਹੁਣ ਉਹਦੀ ਮਾਂ ਸੀ ਜਿਹੜੀ ਪ੍ਰਿੰਸ ਦੀ, ਉਹਦਾ ਇਹ ਕਹਿਣਾ ਸੀ ਕਿ ਮੇਰਾ ਜਿਹੜਾ ਬੱਚਾ ਆ ਉਹ ਬੜਾ ਐਕਟਿਵ ਬੱਚਾ ਸੀ, ਉਹ ਫੁੱਟਬਾਲ ਖੇਡਦਾ ਸੀ, ਉਹਦਾ ਸਟੈਮਿਨਾ ਵੀ ਵਧੀਆ ਸੀ, ਉਹਨੂੰ ਕੋਈ ਬਿਮਾਰੀ ਲੱਗਣ ਦਾ ਤਾਂ ਕੋਈ ਨਾਮੋ ਨਿਸ਼ਾਨ ਹੀ ਨਹੀਂ ਸੀ, ਉਹਦੀ ਅਚਾਨਕ ਇੱਦਾਂ ਮੌਤ ਕਿਵੇਂ ਹੋ ਸਕਦੀ ਹੈ? ਉਹ ਹੁਣ ਮੰਨ ਨਹੀਂ ਰਹੇ ਸੀ ਗੱਲ ਨੂੰ। ਤਾਂ ਇਸ ਦੇ ਚੱਲਦਿਆਂ ਹੀ ਉਹ ਫਿਰ ਆਪਣੇ ਰਿਸ਼ਤੇਦਾਰਾਂ ਨੂੰ, ਜਿਹੜੇ ਆਂਢੀ ਗੁਆਂਢੀ ਹੁੰਦੇ ਆ, ਨੇੜੇ ਤੇੜੇ ਦੇ ਲੋਕ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਫੋਨ ਕਰਦੇ ਆ। ਉਹ ਸਾਰੇ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ, ਉਹ ਚਿਨਮਿਆ ਸਕੂਲ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੁੰਦੇ ਆ। ਹੁਣ ਸਾਰੇ ਇਕੱਲੇ ਇਕੱਲੇ ਕਰਕੇ ਜਦੋਂ ਲੋਕ ਚਿਨਮਿਆ ਸਕੂਲ ਦੇ ਬਾਹਰ ਇਕੱਠੇ ਹੁੰਦੇ ਆ ਤਾਂ ਫਿਰ ਪੁਲਿਸ ਪ੍ਰਸ਼ਾਸਨ ਵੀ ਆਉਂਦਾ, ਤਾਂ ਫਿਰ ਲੋਕ ਉੱਥੇ ਮੰਗ ਰੱਖਦੇ ਆ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਸ ਬੱਚੇ ਦੀ ਮੌਤ ਦਾ ਕਾਰਨ ਕੁਝ ਹੋਰ ਹੋ ਸਕਦਾ। ਇਹ ਬੱਚਾ ਬਿਲਕੁਲ ਹੀ ਠੀਕ ਠਾਕ ਸੀ, ਇਹਦੀ ਮੌਤ ਜਿਹੜੀ ਬਿਮਾਰੀ ਦੇ ਨਾਲ ਨਹੀਂ ਹੋ ਸਕਦੀ, ਇਹਦੇ ਪਿੱਛੇ ਕੋਈ ਹੋਰ ਕਾਰਨ ਹੈ। ਜਦੋਂ ਇਹ ਗੱਲ ਫੈਲਦੀ ਆ, ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਆ, ਹੌਲੀ ਹੌਲੀ ਗੱਲ ਸੋਸ਼ਲ ਮੀਡੀਆ ਤੇ ਜਾਂਦੀ ਹੈ ਤੇ ਹੁਣ ਫਿਰ ਜਿਹੜੀ ਮੌਜੂਦਾ ਮੁੱਖ ਮੰਤਰੀ ਹੈ ਦਿੱਲੀ ਦੀ, ਉਹਦੇ ਤੱਕ ਇਹ ਗੱਲ ਪਹੁੰਚਦੀ ਹੈ। ਫਿਰ ਉਹਦੀ ਵੀ ਇਨਵੋਲਵਮੈਂਟ ਹੁੰਦੀ ਹੈ, ਮੁੱਖ ਮੰਤਰੀ ਫਿਰ ਮੌਕੇ ਤੇ ਪਹੁੰਚਦੀ ਹੈ ਤੇ ਉੱਥੇ ਆ ਕੇ ਹੁਣ ਮੁੱਖ ਮੰਤਰੀ ਦੇ ਵੱਲੋਂ ਇੱਕ ਐਲਾਨ ਕੀਤਾ ਜਾਂਦਾ ਕਿ ਇਸ ਜਿਹੜੇ ਮਾਮਲੇ ਦੀ ਜਾਂਚ ਹੈ ਉਹ ਪੁਲਿਸ ਦੇ ਨਾਲ ਨਾਲ ਦੋ ਧਿਰਾਂ ਹੋਰ ਕਰਨਗੀਆਂ, ਜਿਸ ਦੇ ਵਿੱਚ ਇੱਕ SDM ਦੀ ਟੀਮ ਬਣੂਗੀ ਤੇ ਨਾਲ ਹੀ ਇਹ ਜਿਹੜਾ ਸਕੂਲ ਹੈ ਸਿੱਖਿਆ ਵਿਭਾਗ ਦੇ ਅੰਡਰ ਆਉਂਦਾ, ਤਾਂ ਫਿਰ ਸਿੱਖਿਆ ਵਿਭਾਗ ਵੀ ਇਸ ਮਾਮਲੇ ਦੀ ਜਾਂਚ ਕਰੂ। ਤਾਂ ਹੁਣ ਜਦੋਂ ਇਹ ਮਾਮਲੇ ਦੀ ਜਾਂਚ ਸ਼ੁਰੂ ਹੁੰਦੀ ਹੈ, ਸਵੇਰ ਦੇ ਸਮੇਂ 9:45 ਤੇ ਉਹ ਫੋਨ ਗਿਆ ਸੀ ਉਸਦੇ ਪੇਰੈਂਟਸ ਨੂੰ। ਹੁਣ ਸ਼ਾਮ ਹੋ ਜਾਂਦੀ ਹੈ ਉਸ 3 ਤਰੀਕ ਦੀ, 3 ਦਸੰਬਰ ਦੀ, ਪਰ ਪੁਲਿਸ ਆਪਣੇ ਕੰਮ ਦੇ ਵਿੱਚ ਰੁੱਝੀ ਹੁੰਦੀ ਹੈ। ਪੁਲਿਸ ਹਰ ਇੱਕ ਐਂਗਲ ਤੋਂ ਜਾਂਚ ਕਰ ਰਹੀ ਸੀ ਕਿ ਇਸ ਦਾ ਕੁਝ ਪਤਾ ਲੱਗ ਸਕੇ ਕਿ ਇਸ ਦੀ ਮੌਤ ਕਿਵੇਂ ਹੋਈ ਹੈ ਤੇ ਨਾਲ ਦੀ ਨਾਲ ਪੁਲਿਸ CCTV cameras ਵੀ ਚੈੱਕ ਕਰ ਰਹੀ ਸੀ ਜੋ ਵੀ ਸਕੂਲ ਦੇ ਵਿੱਚ ਲੱਗੇ ਹੋਏ ਸੀ। ਫਿਰ ਪੁਲਿਸ ਉਸ CCTV cameras ਦੇ ਵਿੱਚ ਉਹ ਜਿਹੜਾ ਬੱਚਾ ਸੀ ਉਹਨੂੰ ਟਰੈਕ ਕਰਦੀ ਆ, ਉਹਦੀਆਂ ਸਾਰੀਆਂ ਐਕਟੀਵਿਟੀਜ਼ ਦੇਖਦੀ ਆ ਕਿ ਸਵੇਰ ਤੋਂ ਲੈ ਕੇ ਉਹ ਜਦੋਂ ਤੱਕ ਉਹਦੀ ਮੌਤ ਹੋਈ ਉਹ ਕਿੱਥੇ ਕਿੱਥੇ ਗਿਆ।
ਤਾਂ ਜਦੋਂ ਇਹ ਚੈੱਕ ਕਰ ਰਹੇ ਸੀ ਤਾਂ ਪੁਲਿਸ ਚੈੱਕ ਕਰਦੇ ਕਰਦੇ ਜਿਹੜਾ ਇੱਕ ਅਜਿਹੀ ਜਗ੍ਹਾ ਤੇ ਪਹੁੰਚੀ ਜਿੱਥੇ ਉਸ ਬੱਚੇ ਦੀ ਮੌਤ ਹੋਈ ਤੇ ਉਸ ਬੱਚੇ ਦੀ ਮੌਤ ਦਾ ਫਿਰ ਜੋ ਕਾਰਨ ਸਾਹਮਣੇ ਆਇਆ, ਜੋ CCTV ਦੀ ਫੁਟੇਜ ਦੇ ਵਿੱਚ ਪੁਲਿਸ ਨੇ ਦੇਖਿਆ, ਉਹਨੂੰ ਦੇਖ ਕੇ ਪੁਲਿਸ ਨੂੰ ਵੀ ਯਕੀਨ ਕਰਨਾ ਇੱਕ ਵਾਰ ਔਖਾ ਹੋ ਗਿਆ ਸੀ। ਹੁਣ ਪੁਲਿਸ ਨੂੰ ਇੱਥੇ ਪਤਾ ਲੱਗਿਆ ਕਿ ਜਿਹੜੀ ਇਸ ਬੱਚੇ ਦੀ ਮੌਤ ਹੋਈ ਆ ਉਹ ਨੈਚੁਰਲ ਨਹੀਂ, ਬਲਕਿ ਇਸ ਬੱਚੇ ਦਾ ਕਤਲ ਹੋਇਆ ਏ। ਜਦੋਂ ਇਹ ਗੱਲ ਪਤਾ ਲੱਗੀ, ਲੋਕਾਂ ਦੇ ਤੱਕ ਇਹ ਗੱਲ ਪਹੁੰਚੀ ਤੇ ਨਾਲ ਹੀ ਪੁਲਿਸ ਨੇ ਜਦੋਂ ਫਿਰ ਕਾਤਲ ਦਾ ਨਾਮ ਦੱਸਿਆ ਤੇ ਕਾਤਲ ਬਾਰੇ ਵੇਰਵਾ ਦੱਸਿਆ ਤਾਂ ਉਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਉਹ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਇੱਦਾਂ ਕਿਵੇਂ ਹੋ ਸਕਦਾ, ਕਿਉਂਕਿ ਹੁਣ ਪੁਲਿਸ ਨੇ ਦੱਸਿਆ ਜਿਹੜਾ ਹੁਣ ਪ੍ਰਿੰਸ ਸੀ ਉਹ 6ਵੀਂ ਕਲਾਸ ਦਾ ਵਿਦਿਆਰਥੀ ਸੀ ਤੇ ਉਹਦੀ 12 ਸਾਲ ਦੀ ਉਮਰ ਸੀ। ਉਹ ਉਸ CCTV ਦੇ ਵਿੱਚ ਨਜ਼ਰ ਆਇਆ ਕਿ ਉਹ ਕਲਾਸਰੂਮ ਦੇ ਵਿੱਚ ਜਾ ਰਿਹਾ। ਜਦੋਂ ਕਲਾਸ 'ਚ ਜਾ ਰਿਹਾ ਸੀ ਤਾਂ ਉੱਥੇ ਇੱਕ ਹੋਰ ਬੱਚਾ ਮੌਜੂਦ ਸੀ ਜਿਸ ਦੀ ਉਮਰ 12 ਸਾਲ ਹੀ ਸੀ ਤੇ ਉਹ ਵੀ 6ਵੀਂ ਕਲਾਸ ਦਾ ਵਿਦਿਆਰਥੀ ਸੀ। ਉਹ ਜਦੋਂ ਇੱਕ ਦੂਜੇ ਦੇ ਨੇੜੇ ਦੀ ਲੰਘਣ ਲੱਗੇ ਤਾਂ ਉਹਨਾਂ ਦਾ ਇੱਕ ਦੂਜੇ ਦੇ ਵਿੱਚ ਮੋਢਾ ਵੱਜਦਾ। ਜਦੋਂ ਇਹ ਮੋਢਾ ਵੱਜਦਾ ਤਾਂ ਦੋਨਾਂ ਦੇ ਵਿੱਚ ਜਿਹੜੀ ਤੂੰ ਤੂੰ ਮੈਂ ਮੈਂ ਹੋਣੀ ਸ਼ੁਰੂ ਹੁੰਦੀ ਹੈ। ਉਹ ਤੂੰ ਤੂੰ ਮੈਂ ਮੈਂ ਲੜਾਈ ਦੇ ਵਿੱਚ ਬਦਲ ਜਾਂਦੀ ਹੈ, ਲੜਾਈ ਹੱਥੋਂ ਪਾਈ ਦੇ ਵਿੱਚ ਬਦਲ ਜਾਂਦੀ ਹੈ ਤੇ ਜਿਹੜਾ ਦੂਜਾ ਬੱਚਾ ਸੀ ਉਹ ਫਿਰ ਪ੍ਰਿੰਸ ਦਾ ਗਲਾ ਦੱਬ ਦਿੰਦਾ। ਜਦੋਂ ਗਲਾ ਦਬਾਉਂਦਾ ਤਾਂ ਉਹ ਸਿਰਫ 6 ਸਕਿੰਟ ਦੇ ਲਈ ਉਹਦੇ ਗਲੇ ਦੇ ਉੱਤੇ ਪ੍ਰੈਸ਼ਰ ਪਾ ਕੇ ਰੱਖਦਾ, ਤਾਂ ਉਹ 6 ਸਕਿੰਟ ਬਾਅਦ ਜਦੋਂ ਉਹਦਾ ਗਲਾ ਛੱਡਦਾ ਤਾਂ ਪ੍ਰਿੰਸ ਨਾਲ ਦੀ ਨਾਲ ਧਰਤੀ ਉੱਤੇ ਡਿੱਗ ਜਾਂਦਾ ਤੇ ਉਦੋਂ ਹੀ ਉਹਦੀ ਸ਼ਾਇਦ ਮੌਤ ਵੀ ਹੋ ਗਈ ਸੀ। ਜਦੋਂ ਇਹ ਚੀਜ਼ ਹੁੰਦੀ ਹੈ ਉਹ ਬੱਚਾ ਉੱਥੋਂ ਚਲਿਆ ਜਾਂਦਾ, ਕਿਉਂਕਿ ਹੁਣ ਉਹ ਕਲਾਸਰੂਮ ਬਿਲਕੁਲ ਖਾਲੀ ਸੀ ਜਦੋਂ ਉਹ ਪ੍ਰਿੰਸ ਉੱਥੇ ਡਿੱਗਿਆ। ਤਾਂ ਜਦੋਂ ਬਾਕੀ ਬੱਚੇ ਉੱਥੇ ਆਏ, ਉਹਨਾਂ ਨੇ ਦੇਖਿਆ, ਉਹਨਾਂ ਨੇ ਬਾਕੀ ਟੀਚਰਸ ਨੂੰ ਦੱਸਿਆ, ਉੱਥੇ ਪ੍ਰਿੰਸ ਨੂੰ ਚੱਕਿਆ ਟੀਚਰਸ ਨੇ। ਤਾਂ ਫਿਰ ਉਹ ਨਾਲ ਹੀ ਇੱਕ ਹੋਲੀ ਐਂਜਲ ਨਾਮ ਦਾ ਹਸਪੀਟਲ ਸੀ, ਉੱਥੇ ਪ੍ਰਿੰਸ ਨੂੰ ਲੈ ਕੇ ਗਏ। ਜਦੋਂ ਉੱਥੇ ਲੈ ਕੇ ਪਹੁੰਚੇ ਤਾਂ ਉੱਥੇ ਦੇ ਡਾਕਟਰਸ ਨੇ ਕਿਹਾ ਇਸ ਬੱਚੇ ਨੂੰ ਤੁਸੀਂ ਕਿਸੇ ਹੋਰ ਹਸਪੀਟਲ 'ਚ ਲੈ ਜਾਓ। ਜਦੋਂ ਫਿਰ ਉਹ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਪ੍ਰਿੰਸ ਦੀ ਤਾਂ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਆ। ਇੱਥੋਂ ਤੱਕ ਕਿ ਇਹ ਵੀ ਲੱਗ ਰਿਹਾ ਕਿ ਜਿਹੜਾ ਹੋਲੀ ਐਂਜਲਸ ਹਸਪੀਟਲ ਸੀ, ਜਦੋਂ ਉੱਥੇ ਪ੍ਰਿੰਸ ਨੂੰ ਲੈ ਕੇ ਪਹੁੰਚੇ ਤਾਂ ਉਦੋਂ ਵੀ ਉਹਦੀ ਮੌਤ ਹੋ ਚੁੱਕੀ ਸੀ। ਤਾਂ ਫਿਰ ਜਦੋਂ ਇਹ ਸਾਰੀ ਗੱਲਬਾਤ ਸਾਹਮਣੇ ਆਈ, ਉਸ ਬੱਚੇ ਨੂੰ ਬੁਲਾਇਆ ਗਿਆ, ਉਸ ਬੱਚੇ ਨੂੰ ਫਿਰ ਅਰੈਸਟ ਕੀਤਾ ਗਿਆ, ਉਸ ਤੋਂ ਪੁੱਛਗਿੱਛ ਹੋਈ ਤਾਂ ਫਿਰ ਉਸ ਬੱਚੇ ਨੇ ਇਹ ਸਾਰਾ ਕੁਝ ਕਬੂਲ ਵੀ ਕੀਤਾ। ਹੁਣ ਇਹ ਛੋਟੀ ਜਿਹੀ ਗੱਲ ਜਿਹੜਾ ਇੱਕ ਦੂਜੇ ਦੇ ਵਿੱਚ ਮੋਢਾ ਵੱਜਿਆ, ਇੰਨੇ ਗੁੱਸੇ ਦੇ ਵਿੱਚ ਬਦਲੀ ਕਿ ਉਸ ਬੱਚੇ ਤੋਂ ਉਸ ਦੂਜੇ ਬੱਚੇ ਦਾ, ਪ੍ਰਿੰਸ ਦਾ ਕਤਲ ਹੋ ਗਿਆ, ਜੋ ਕਿ ਜਾਣੇ ਅਣਜਾਣੇ ਦੇ ਵਿੱਚ ਹੋਇਆ। ਹੁਣ ਤੁਸੀਂ ਦੇਖੋ, ਇੱਕ ਬੱਚਾ ਦੂਜੇ ਬੱਚੇ ਨੂੰ ਮਾਰ ਦਿੰਦਾ। ਜਦੋਂ ਇਹ ਗੱਲ ਬਾਹਰ ਆਈ ਤਾਂ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਸੀ, ਪਰ ਹੁਣ ਜਦੋਂ CCTV footage ਸਾਹਮਣੇ ਰੱਖੀ ਗਈ ਤਾਂ ਸਾਰਿਆਂ ਨੇ ਇਸ ਦੇ ਉੱਤੇ ਫਿਰ ਯਕੀਨ ਕੀਤਾ।
ਤੇ ਫਿਰ ਇਸ ਤਰ੍ਹਾਂ ਹੁਣ ਇਹ ਜਿਹੜਾ ਮਾਮਲਾ ਸੀ ਇਹ ਸੁਲਝਿਆ, ਇੱਕ ਦਿਨ ਦੇ ਵਿੱਚ ਵਿੱਚ ਇਸ ਮਾਮਲੇ ਨੂੰ ਸੁਲਝਾਇਆ ਗਿਆ ਪੁਲਿਸ ਵੱਲੋਂ ਤੇ ਨਾਲ ਹੀ ਉਸ ਬੱਚੇ ਦੇ ਉੱਤੇ ਹੁਣ ਕੇਸ ਚਲਾਇਆ ਜਾ ਰਿਹਾ। ਇਹ ਜਾਂਚ ਚੱਲ ਰਹੀ ਹੈ, ਹਾਲੇ ਕੇਸ ਚੱਲਣਾ ਬਾਕੀ ਹੈ। ਕੀ ਹੁੰਦਾ ਅੱਗੇ ਚੱਲ ਕੇ ਇਹ ਫਿਰ ਕਦੇ ਆਪਾਂ ਡਿਸਕਸ ਕਰਾਂਗੇ ਜ਼ਰੂਰ। ਆਪਾਂ ਆਪਣੀ ਕਮਿਊਨਿਟੀ ਜਿਹੜੀ ਉਹ ਪੋਸਟਸ ਪਾਉਂਦੇ ਹੁੰਦੇ ਆ ਉਹਦੇ ਵਿੱਚ ਪਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਇਸ ਕੇਸ ਦੇ ਵਿੱਚ ਕੀ ਹੋਇਆ, ਤੁਸੀਂ ਉੱਥੇ ਵੀ ਅਪਡੇਟ ਰਹੋ। ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਸ ਕਤਲ ਦੇ ਪਿੱਛੇ ਜਾਂ ਇਸ ਮੌਤ ਦੇ ਪਿੱਛੇ ਕਾਰਨ ਕੀ ਸੀ? ਉਸ ਬੱਚੇ ਦਾ ਗੁੱਸਾ ਸੀ, ਪਰਵਰਿਸ਼ ਸੀ, ਕੀ ਹੋਇਆ, ਕਿੱਥੇ ਕੋਈ ਗਲਤੀ ਜਾਂ ਗੁੰਜਾਇਸ਼ ਰਹੀ ਕਿ ਇੱਕ ਬੱਚੇ ਦੇ ਹੱਥੋਂ ਦੂਜੇ ਬੱਚੇ ਦਾ ਕਤਲ ਹੋ ਗਿਆ, ਜਾਂ ਕਹਿ ਦਈਏ ਕਿ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ, ਇੱਕ ਹਾਦਸਾ ਵਾਪਰ ਜਾਂਦਾ। ਤੇ ਆਪਾਂ ਇਸੇ ਤਰ੍ਹਾਂ ਦੀ ਕੋਈ ਹੋਰ ਕੇਸ, ਕੋਈ ਹੋਰ ਕਹਾਣੀ ਲੈ ਕੇ ਤੁਹਾਡੇ ਤੱਕ ਫੇਰ ਪਹੁੰਚਾਂਗੇ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।